ਤੇ ਸਾਉਣ ਦੇ ਮਹੀਨੇ ਚੜ੍ਹਦੇ ਹੀ ਬਿਸਕੁਟ ਬਣਾਉਣ ਵਾਲਿਆਂ ਦੀਆਂ ਦੁਕਾਨਾਂ ਤੇ ਲਾਈਨ ਲੱਗ ਜਾਂਦੀਆਂ ਨੇ ਅਤੇ ਲੋਕ ਆਪਣੇ ਪੀਪੇ ਅਤੇ ਹੋਰ ਸਮਾਨ ਲੈ ਕੇ ਸਵੇਰੇ ਤੋਂ ਹੀ ਉੱਥੇ ਬੈਠ ਜਾਂਦੇ ਨੇ ਬਿਸਕੁਟ ਬਣਾਉਣ ਦੇ ਲਈ। ਲੋਕਾਂ ਦਾ ਕਹਿਣਾ ਹੈ ਕਿ ਇਹ ਪੁਰਾਣੇ ਸਮਿਆਂ ਤੋਂ ਹੀ ਰੀਤ ਚਲੀ ਆ ਰਹੀ ਹੈ ਕਿ ਜੋ ਕੁੜੀ ਵਿਆਹੀ ਜਾਂਦੀ ਹੈ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਉਸਦੇ ਕੋਲ ਉਸਦੇ ਮਾਪਿਆਂ ਦੇ ਵੱਲੋਂ ਇੱਕ ਸੰਧਾਰਾ ਜਿਹੜਾ ਹੈ ਭੇਜਿਆ ਜਾਂਦਾ ਹੈ। ਇਸ ਦੇ ਵਿੱਚ ਬਿਸਕੁਟ ਭੇਜੇ ਜਾਂਦੇ ਸਨ, ਪਰ ਹੁਣ ਜਿਹੜਾ ਹੈ ਬਿਸਕੁਟ ਵਾਲਾ ਰਿਵਾਜ ਤਾਂ ਹੈ ਹੀ, ਪਰ ਉਸ ਦੇ ਵਿਚਕਾਰ ਹੋਰ ਵੀ ਕੁਝ ਚੀਜ਼ਾਂ ਨੂੰ ਜੋੜ ਦਿੱਤੀਆਂ ਗਈਆਂ ਨੇ, ਜਿਵੇਂ ਕਿ ਕੱਪੜੇ ਵਗੈਰਾ ਵੀ ਸੰਧਾਰੇ ਦੇ ਵਿੱਚ ਭੇਜਿਆ ਜਾਂਦਾ ਹੈ।
ਇਹ ਸਾਉਣ ਕਰਕੇ ਗੁੱਡੀਆਂ ਨੂੰ ਦੇਣ, ਸੰਧਾਰੇ ਦੇਣ ਖਾਤਰ ਬਣਾਏ ਜਾਂਦੇ ਨੇ ਵੀਰੇ।
ਕਿੰਨਾ ਕੁ ਰਸ਼ ਰਹਿੰਦਾ ਇਹ ਬ- ਇੱਥੇ ਬਣਾਉਣ ਨੂੰ?
ਇੱਥੇ ਬਹੁਤ ਰਹਿੰਦਾ ਰਸ਼ ਤਾਂ ਜੀ।
ਕਿਵੇਂ ਜਿਹੜਾ ਤਿਉਹਾਰ ਆ ਮਨਾਇਆ ਜਾਂਦਾ ਹੈ?
ਉਹ ਪਿੱਛੇ ਤੋਂ ਜਿਵੇਂ ਰੀਤ ਚੱਲੀ ਆਈ ਜਾਂਦੀ ਆ, ਉਵੇਂ ਚੱਲੀ ਜਾਂਦੇ ਨੇ। ਹਾਂ, ਤੇ ਕੁੜੀਆਂ ਨੂੰ ਸੂਟ ਦੇਣੇ, ਬਿਸਕੁਟ ਦੇਣੇ ਜੀ। ਆ ਹੁਣ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਵੀ ਕਿਵੇਂ ਨਵੇਂ ਉਹਦੇ 'ਚ ਫਿਰ ਪਿਛਲੀਆਂ ਰੀਤਾਂ ਚੱਲੀ ਜਾਂਦੀਆਂ ਨੇ।
ਕੀ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ? ਅੱਜ ਜਿਹੜੇ ਲੋਕ ਨੇ, ਨੌਜਵਾਨ ਨੇ, ਪੁਰਾਣੇ ਰੀਤੀ ਰਿਵਾਜ ਆ ਉਹ ਭੁੱਲੀ ਜਾਂਦੇ ਨੇ।
ਹਾਂਜੀ, ਉਹ ਹਾਂ ਹਾਂ ਉਹ ਕੀ ਕਹਿ ਸਕਦੇ ਆ ਜੀ, ਹੁਣ ਤਾਂ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਉਹਨਾਂ ਨੂੰ ਕੀ ਸੁਨੇਹਾ ਦਵੋਗੇ ਉਹਨਾਂ ਨੂੰ?
ਰਸਤਾ ਜੀ ਬਹੁਤ ਰਹਿੰਦਾ ਗਾ। ਇਹ ਸਾਉਣ ਦੇ ਮਹੀਨੇ 'ਚ ਬਣਾਇਆ ਤਾਂ ਕਿ ਆਪਣੀਆਂ ਕੁੜੀਆਂ ਨੂੰ ਸੰਧਾਰਾ ਦੇ ਸਕੀਏ ਜੀ। ਹਾਂਜੀ।
ਬਿਸਕੁਟ ਇਹ।
ਕੁੜੀਆਂ ਦੇ ਤਿਉਹਾਰ ਬਣੇ ਵੇ ਆ, ਕੁੜੀਆਂ ਨੂੰ ਬਿਸਕੁਟ ਭੇਜਦੇ ਆ, ਸੰਧਾਰੇ ਦਿੰਦੇ ਆ।